ਅੰਮ੍ਰਿਤਸਰ ਦੇ ਰਣਜੀਤ ਐਵੀਨਿਊ ਇਲਾਕੇ ਦੇ ਵਿੱਚ ਐਕਸਾਈਜ਼ ਵਿਭਾਗ ਦੇ ਵੱਲੋਂ ਆਰਕੇ ਐਂਟਰਪ੍ਰਾਈਜ਼ ਗਰੁੱਪ ਦੇ ਸ਼ਰਾਬ ਦਾ ਠੇਕਾ ਕੀਤਾ ਗਿਆ ਸੀਲ। ਇਲਜ਼ਾਮ ਹਨ ਕਿ ਇਹ ਗਰੁੱਪ ਦੇ ਵੱਲੋਂ ਸੋਸ਼ਲ ਮੀਡੀਆ ਤੇ ਆਪਣੇ ਠੇਕਿਆਂ ਦੀ ਐਡ ਕੀਤੀ ਜਾਂਦੀ ਹੈ, ਜੋ ਕਿ ਹੈ ਨਿਯਮਾਂ ਦੇ ਖਿਲਾਫ, ਜਿਸ ਦੇ ਚੱਲਦੇ ਹੋਏ ਐਕਸਾਈਜ਼ ਵਿਭਾਗ ਦੇ ਵੱਲੋਂ ਆਰਕੇ ਐਂਟਰਪ੍ਰਾਈਜ਼ ਗਰੁੱਪ ਦੇ ਸ਼ਰਾਬ ਦਾ ਠੇਕਾ ਸੀਲ ਕੀਤਾ ਗਿਆ ਹੈ। ਉੱਥੇ ਹੀ ਦੂਜੇ ਪਾਸੇ ਇਸ ਦੇ ਚੱਲਦੇ ਠੇਕੇਦਾਰ ਮੁਤਾਬਕ ਕਹਿਣਾ ਹੈ ਕਿ ਬਿਨਾਂ ਕਿਸੇ ਸੋਲਿਡ ਪ੍ਰੂਫ ਤੇ ਪ੍ਰੈਸ਼ਰਾਈਜ਼ ਕਰਕੇ ਉਹਨਾਂ ਦੇ ਠੇਕੇ ਨੂੰ ਸੀਲ ਕੀਤਾ ਗਿਆ ਹੈ। ਹਾਲਾਂਕਿ ਉਹਨਾਂ ਇਹ ਵੀ ਕਿਹਾ ਹੈ ਕਿ ਸਰਕਾਰ ਦੇ ਨਿਰਧਾਰਿਤ ਕੀਤੇ ਹੋਏ ਅ, ਰੇਟਾਂ ਮੁਤਾਬਕ ਉਹ ਸ਼ਰਾਬ ਵੇਚ ਰਹੇ ਹਨ, ਪਰ ਉਹਨਾਂ ਦਾ ਕਹਿਣਾ ਹੈ ਕਿ ਬਾਰ-ਬਾਰ ਉਹਨਾਂ ਨੂੰ ਸ਼ਰਾਬ ਨੂੰ ਅ, ਵੱਧ ਮੁੱਲ ਤੇ ਵੇਚਣ ਲਈ ਪ੍ਰੈਸ਼ਰਾਈਜ਼ ਕੀਤਾ ਗਿਆ ਹੈ, ਜਿਸ ਦੇ ਚੱਲਦੇ ਠੇਕੇਦਾਰਾਂ ਦਾ ਕਹਿਣਾ ਹੈ ਕਿ ਹੋਰ ਵੀ ਕਈ ਠੇਕੇ ਬੰਦ ਕੀਤੇ ਗਏ ਹਨ। ਉਹਨਾਂ ਕਿਹਾ ਕਿ ਹੁਣ ਅਸੀਂ ਚੁੱਪ ਨਹੀਂ ਰਹਾਂਗੇ, ਅਸੀਂ ਕੋਰਟ ਦਾ ਰੁਖ ਕਰਾਂਗੇ। ਉੱਥੇ ਮੌਕੇ ਤੇ ਐਕਸਾਈਜ਼ ਵਿਭਾਗ ਦੀਆਂ ਟੀਮਾਂ ਵੀ ਜਿਹੜੀਆਂ ਨੇ ਪੁਲਿਸ ਪ੍ਰਸ਼ਾਸਨ ਦੇ ਨਾਲ ਪਹੁੰਚੀਆਂ ਨੇ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਮਾਹੌਲ ਖਰਾਬ ਨਾ ਹੋਵੇ। ਫਿਲਹਾਲ ਇਸ ਮਾਮਲੇ ਦੇ ਵਿੱਚ ਕੀ ਕੀ ਕਿਹਾ ਗਿਆ ਹੈ, ਤੁਸੀਂ ਵੀ ਸੁਣੋ।
ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਕਸਾਈਜ਼ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਕਸਾਈਜ਼ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਕਸਾਈਜ਼ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉੱਥੋਂ ਵੈਰੀਫਾਈ ਹੋ ਜਾਊਗਾ ਕਿ ਉਹ ਵਾਕਈ ਉਹ ਪੇਜ ਵੈਰੀਫਾਈ ਹੋਇਆ ਕਿ ਨਹੀਂ ਹੋਇਆ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਐਕਸਾਈਜ਼ ਡਿਪਾਰਟਮੈਂਟ ਮੁਰਦਾਬਾਦ! ਐਕਸਾਈਜ਼ ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਐਕਸਾਈਜ਼ ਵਿਭਾਗ ਮੁਰਦਾਬਾਦ! ਐਕਸਾਈਜ਼ ਵਿਭਾਗ ਮੁਰਦਾਬਾਦ।
ਮੇਰਾ ਨਾਮ ਗੁਰਪ੍ਰੀਤ ਹੈ ਜੀ, ਮੈਂ ਆਰਕੇ ਐਂਟਰਪ੍ਰਾਈਜ਼ ਤੋਂ ਹਾਂ ਜੀ। ਅੱਜ ਅੰਮ੍ਰਿਤਸਰ ਦੀ ਐਕਸਾਈਜ਼ ਵਿਭਾਗ ਵੱਲੋਂ ਜੀ ਸਾਡਾ ਆਰਕੇ ਐਂਟਰਪ੍ਰਾਈਜ਼ ਜਿਹੜਾ ਠੇਕਾ ਜੀ, ਉਹਨੂੰ ਬਿਨਾਂ ਇੱਕ ਜੀ ਕੋਈ ਸੋਲਿਡ ਪ੍ਰੂਫ ਤੋਂ ਬਹਾਨਾ ਬਣਾ ਕੇ ਸਾਨੂੰ ਪ੍ਰੈਸ਼ਰਾਈਜ਼ ਕਰਕੇ, ਪ੍ਰੈਸ਼ਰਾਈਜ਼ ਮਸਲਾ ਇਹ ਹੈ ਜੀ ਵੀ ਸਾਡੇ ਇਸ ਗਰੁੱਪ ਦੇ ਵਿੱਚ ਜੋ ਸਰਕਾਰ ਵੱਲੋਂ ਸਰਕਾਰੀ ਰੇਟ ਆ, ਜੋ ਸਰਕਾਰੀ ਰੇਟ ਆ ਨਿਰਧਾਰਤ ਕੀਤੇ ਗਏ, ਉਸ ਰੇਟ ਤੇ ਅਸੀਂ ਦਾਰੂ ਵੇਚ ਰਹੇ ਹਾਂ ਜੀ। ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਡੀਸੀ ਗਰਗ ਸਾਹਿਬ ਵੱਲੋਂ ਵੀ ਤੁਸੀਂ ਜਿਹੜੀ ਇਹ ਸ਼ਰਾਬ ਜਿਹੜੀ ਆ, ਜਿੱਦਾਂ ਦੂਜੇ ਠੇਕੇਦਾਰ ਲੋਕਾਂ ਨੂੰ ਲੁੱਟ ਰਹੇ, ਤੁਸੀਂ ਵੀ ਲੁੱਟੋ ਜੀ। ਸਾਨੂੰ ਕੱਲ੍ਹ ਵੀ ਦਫ਼ਤਰ ਬੁਲਾਇਆ ਗਿਆ ਜੀ, ਸਾਡੇ ਜਿਹੜੇ ਓਨਰ ਆ, ਸਾਡੇ ਮੇਨ ਬੰਦੇ ਸਾਰੇ ਦ- ਜਲੰਧਰ ਗਏ ਸੀ। ਸਾਨੂੰ ਇਹੀ ਪ੍ਰੈਸ਼ਰਾਈਜ਼ ਬਾਰ-ਬਾਰ ਕੀਤਾ ਜਾ ਰਿਹਾ ਵੀ ਤੁਸੀਂ ਰੇਟ ਵਧਾਓ। ਰੇਟ ਵਧਾਉਣ ਦਾ ਫਿਰ ਇਹਨਾਂ ਨੇ ਇੱਕ ਛੋਟਾ ਜਿਹਾ ਬਹਾਨਾ ਲੱਭ ਕੇ ਸਾਡੇ ਅੱਜ ਜਿਹੜਾ ਠੇਕਾ ਜਿਹੜਾ ਹੈ, ਇਹਨੂੰ ਸੀਲ ਕਰਤਾ ਗਰੁੱਪ ਨੂੰ। ਦੱਸੋ ਜੀ, ਅਸੀਂ ਉਹਦੇ ਬਾਰੇ ਜਿਹੜਾ ਕਹਿੰਦੇ ਇਹਨਾਂ ਕੋਲ ਇੱਕ ਪ੍ਰੂਫ ਹੈ ਵੀ ਪੇਜ ਜਿਹੜਾ ਜੀ ਇਹਨਾਂ ਨੇ ਪੇਜ ਬਣਾਇਆ ਸੀ, ਪੇਜ ਤੇ ਸੱਠ ਲੱਖ ਰੁਪਏ ਦਾ ਸਾਨੂੰ ਫਾਈਨ ਪਾਤਾ ਜੀ। ਇੱਕ ਦਿਨ ਦੇ ਵਿੱਚ ਸਾਡੀ, ਅੱਜ ਤੋਂ ਦੋ ਦਿਨ ਦੇ ਵਿੱਚ ਸੱਠ ਲੱਖ ਦਾ ਨੁਕਸਾਨ ਸਾਡਾ ਕੀਤਾ।
ਤੁਹਾਨੂੰ ਰੇਟ ਵਧਾਉਣ ਦਾ ਉਹਨਾਂ ਨੂੰ ਕੀ ਫਾਇਦਾ ਡਿਪਾਰਟਮੈਂਟ ਨੂੰ?
ਲੁੱਟੋ ਜੀ ਲੋਕਾਂ ਨੂੰ, ਕਹਿੰਦੇ ਲੁੱਟੋ ਲੋਕਾਂ ਨੂੰ ਜੀ।
ਪਰ ਉਹਨਾਂ ਨੂੰ ਕੀ ਬੈਨੀਫਿਟ? ਕੋਈ
ਇਹੀ ਹੈ ਨਾ ਵੀ ਲੁੱਟੋ ਜੀ, ਉਹਨਾਂ ਨੂੰ ਪ੍ਰੈਸ਼ਰਾਈਜ਼ ਹੈ ਜੀ ਉੱਤੋਂ ਜਿਹੜੇ ਕਿ ਸਾਡੇ ਜੀ, ਸਿਰਫ ਸਾਡੇ ਆਰਕੇ ਐਂਟਰਪ੍ਰਾਈਜ਼ ਜੀ।
ਕਿਸੇ ਨੂੰ ਨਹੀਂ ਕਿਹਾ, ਸਿਰਫ ਤੁਹਾਡੇ ਕਿਸੇ ਦਾ ਹੋਰ ਨਹੀਂ ਨਾ ਆਇਆ?
ਸਰ, ਸਾਡੇ
ਕਿਸੇ ਨੇ ਜੀ, ਕਿਸੇ ਹਾਂ, ਬਸ ਜੀ ਬਸ।
ਤੁਸੀਂ
ਸਾਡੇ ਰੇਟ ਆਰ ਕੇ ਵੀ ਡਾਊਨ ਹੈ ਜੀ।
ਸਰ, ਇਹ ਸ਼ਰਾਬ ਤੁਸੀਂ ਦੇ ਰਹੇ ਜੇ, ਇਹ ਤੁਸੀਂ ਹੁਣ ਹੀ ਦਿੰਦੇ ਪਏ ਜੇ, ਪਹਿਲਾਂ ਪਿਛਲੇ ਸਾਲ ਜਾਂ ਉਸ ਤੋਂ ਪਹਿਲੇ ਜਾਂ ਉਸ ਤੋਂ ਪਹਿਲੇ?
ਹਾਂਜੀ।
ਸਰ ਪਿਛ ਸਰ ਪਿਛਲੇ ਸਾਲ
ਨਹੀਂ ਜੀ, ਪਹਿ- ਪਹਿਲੇ ਸਾਲ ਸਰਕਾਰ ਨੇ ਕੋਈ ਸਰਕਾਰੀ ਰੇਟ ਨਹੀਂ ਸੀ ਨਿਰਧਾਰਤ ਕੀਤੇ। ਇਸ ਸਾਲ ਉਹਨਾਂ ਨੇ ਸਾਨੂੰ ਕਿਹਾ ਜੀ ਸਰਕਾਰੀ ਰੇਟ ਇਹ, ਤੁਸੀਂ ਸਰਕਾਰ ਤੇ ਰੇਟ ਵੇਚ ਸਕਦੇ।
ਸਰ ਪਹਿਲੇ ਸੇ ਪਹਿਲੇ ਸੇ ਸਰਕਾਰੀ ਸੇ ਪਹਿਲੇ ਸਰਕਾਰੀ ਗਏ ਆ ਸਾਰੇ।
ਸਰ, ਜਿਹੜੇ ਡੀਸੀ ਤੁਹਾਨੂੰ ਆਫੀਸਰ ਨੇ ਕਿਹਾ ਰੇਟ ਵਧਾ ਕੇ ਲਓ।
ਇਸ ਤਰ੍ਹਾਂ ਆਪਾਂ ਇਹ ਕਹਿ ਸਕਦੇ ਕਿ ਜਿਸ ਤਰ੍ਹਾਂ ਪਹਿਲਾਂ ਬਾਕੀ ਠੇਕੇ ਵਾਲੇ ਲੁੱਟਦੇ ਸੀ ਲੋਕਾਂ ਨੂੰ, ਤੁਸੀਂ ਪਹਿਲੇ ਲੁੱਟਦੇ ਸੀ?
ਨਹੀਂ ਜੀ, ਬਿਲਕੁਲ ਨਹੀਂ। ਸਾਨੂੰ ਤੇ ਪੈਲਸਾਂ ਵਿੱਚ ਵੀ ਅਸੀਂ ਸਰਕਾਰੀ ਰੇਟ ਵੇਚਦੇ ਰਹੇ ਹਾਂ ਜੀ, ਸਾਡੇ ਕੋਲ ਪ੍ਰੂਫ ਹੈਗੇ ਸਾਰੇ। ਸਾਨੂੰ ਤੇ ਬਾਰ-ਬਾਰ ਪ੍ਰੈਸ਼ਰਾਈਜ਼ ਸਾਨੂੰ ਇਹ ਕੀਤਾ ਜਾਂਦਾ ਹੈ ਵੀ ਇਦਾਂ ਧੱਕਾ ਨਹੀਂ ਚਾਹੀਦਾ, ਸਾਡੇ ਰੁਜ਼ਗਾਰ ਹੈ ਜੀ, ਅਸੀਂ ਨੌਕਰੀ ਕਰਨੇ ਆ। ਸਾਡੇ ਆ ਪੰਜਾਹ ਸੇਲਮੈਨ ਅੱਜ ਬੇਰੁਜ਼ਗਾਰ ਕਰਤੇ ਆ, ਸੱਠ ਲੱਖ ਰੁਪਏ ਦਾ ਸਾਡੀ ਫਰਮ ਦਾ ਨੁਕਸਾਨ ਕਰਤਾ। ਇਹਨਾਂ ਧੱਕਾ ਚਾਹੀਦਾ ਨਹੀਂ ਹੈ ਭਾਜੀ।
ਪੋਲੀਟੀਕਲ ਪ੍ਰੈਸ਼ਰ
ਪੋਲੀਟੀਕਲ ਪ੍ਰੈਸ਼ਰ ਹੈ ਤੇ ਡਿਪਾਰਟਮੈਂਟ ਸਾਰਾ ਵੇਖੋ ਜੀ ਆਣ ਕੇ ਧੱਕਾ ਕਰਦਾ ਪਿਆ, ਸੀਲ ਕਰਦਾ ਪਿਆ।
ਕਿੰਨੇ ਠੇਕੇ ਸੀਲ ਹੋਏ ਤੁਹਾਡੇ?
ਅਸੀਂ ਕਹਿੰਦੇ ਪਏ ਆ ਜੀ ਇਹ ਤਕਰੀਬਨ ਤੇਰਾਂ ਠੇਕੇ ਰਣਜੀਤ ਐਵੀਨਿਊ ਦੇ ਆ ਜੀ, ਤੇ ਜਿਹੜਾ ਹਯਾਤ ਗਰੁੱਪ ਆ ਕੋਈ ਪੈਂਤੀ ਠੇਕੇ ਉਧਰ ਸੀਲ ਕਰਤੇ ਆ ਜੀ।
ਤੇਰਾਂ ਜੀਤਿਆਂ ਜੀ, ਹਯਾਤ ਵਿੱਚ ਵੱਖਰੇ ਪੈਂਤੀ ਹਯਾਤ ਵਿੱਚ ਹੈ।
ਟੋਟਲ ਕਿੰਨੇ ਠੇਕੇ ਹੋ ਗਏ?
ਟੋਟਲ ਪੈਂਤੀ ਤੇ ਤੇਰਾਂ, ਅੜਤਾਲੀ ਠੇਕੇ ਜੀ,
ਕਿੰਨਾ ਨੁਕਸਾਨ ਅੜਤਾਲੀ ਠੇਕਿਆਂ ਦਾ ਕਿੰਨਾ ਨੁਕਸਾਨ ਹੋ ਰਿਹਾ
ਨੀਅਰ ਅਬਾਊਟ ਸੱਠ ਲੱਖ ਰੁਪਈਆ ਜੀ।
ਡੇਲੀ?
ਹਾਂਜੀ ਹਾਂਜੀ, ਇੱਕ ਦਿਨ ਦੀ ਜਿਹੜੀ ਸਾਡੇ ਫੀਸ ਦੀ ਰੈਵਨਿਊ ਪਾ ਕੇ ਇਹਦੇ ਵਿੱਚ ਜੋ ਬਿਲਕੁਲ ਹੈ ਜੀ ਸਰਕਾਰੀ ਰੇਟ ਹੈ ਜਿਹੜਾ, ਸਾਨੂੰ ਸਿਰਫ ਇਹੋ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਬਾਰ-ਬਾਰ। ਜਿਹੜੇ ਡੀਸੀ ਗਰਗ ਸਾਹਿਬ ਨੇ ਸਾਨੂੰ ਬਾਰ-ਬਾਰ, ਸਾਡੇ ਜਿਹੜੇ ਮੇਨ ਮਾਲਕ ਨੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਨੇ ਵੀ ਤੁਸੀਂ ਰੇਟ ਵਧਾਓ, ਰੇਟ ਵਧਾਓ, ਰੇਟ ਵਧਾਓ। ਨਾ ਵਧਾਉਣ ਦੀ ਸਜ਼ਾ ਸਾਨੂੰ ਸੱਠ ਲੱਖ ਰੁਪਈਆ। ਮਤਲਬ ਅਸੀਂ ਆਪ
ਹੁਣ ਆ ਪੇਜ ਬਣਿਆ ਉਹਦੀ ਸਾਈਬਰ ਸੈੱਲ ਤੋਂ ਕਰਾਓਗੇ ਜੀ ਇਹਦੀ ਇਨਕੁਆਇਰੀ?
ਸਰ, ਸਾਡਾ ਪੇਜ ਨਹੀਂ,
ਉਹਦੇ ਬਾਰੇ ਅਸੀਂ ਆਲਰੇਡੀ ਜਿਹੜੀ ਹੈ ਕੰਪਲੇਂਟ ਦੇ ਪਾ ਚੁੱਕੇ ਹਾਂ ਜੀ, ਪਰ ਉਹਦੇ ਨਾ ਵੇਟ ਕਰਨ ਤੋਂ ਬਿਨਾਂ ਹੀ ਸਾਡੇ ਤੇ ਕਾਰਵਾਈ ਕੀਤੀ ਗਈ।
ਕੰਪਲੇਨ ਪਾਈ ਹੋਈ ਹੈ ਜੀ।
ਸਾਈਬਰ ਸੈੱਲ ਨੇ ਕੀ ਕੀਤਾ ਉਹਦੇ ਬਾਰੇ?
ਇਹ ਪਹਿਲਾਂ ਜੀ ਮੈਂ ਇੱਕ ਇਹ ਵੀ ਦੱਸਣਾ ਚਾਹੁੰਦਾ ਵੀ ਇਸ ਤੋਂ ਇਲਾਵਾ ਵੀ ਪਹਿਲਾਂ ਇਹ ਜਿਹੜੇ ਪੇਜ ਚੱਲਦੇ ਰਹੇ ਆ ਜੀ, ਅਸੀਂ ਐਪਲੀਕੇਸ਼ਨ ਵੀ ਦਿੱਤੀ ਵੀ ਵੈਰੀਫਾਈ ਕੀਤਾ ਜਾਵੇ,
ਸਰ ਇਹ ਇਹ
ਪੇਜ ਤੇ ਪਾਇਆ ਕੀ ਹੈ?
ਤੇ ਪਹਿਲਾਂ ਵੀ ਪੇਜ
ਕਿੰਨੀ ਦੇਰ ਤੋਂ ਪੇਜ ਚੱਲ ਰਿਹਾ ਤੁਹਾਡਾ?
ਪਤਾ ਹੀ ਨਹੀਂ ਉਹਦੇ ਬਾਰੇ, ਸਾਨੂੰ ਕੋਈ ਜਾਣਕਾਰੀ ਨਹੀਂ ਜੀ। ਅਸੀਂ ਤਾਂ ਉਹਦੇ ਬਾਰੇ ਕੰਪਲੇਂਟ ਦਿੱਤੀ ਚੁੱਕੇ ਹਾਂ।
ਅੱਛਾ, ਤੁਹਾਡਾ ਪੇਜ ਨਹੀਂ ਹੈਗਾ। ਕਿੰਨੇ ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਕੰਮ ਹੋਇਆ?
ਇਹ ਭਾਜੀ ਤਿੰਨ ਚਾਰ ਦਿਨ ਤੋਂ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਵੀ ਤੁਸੀਂ ਰੇਟ ਵਧਾਓ, ਰੇਟ ਵਧਾਓ, ਲੁੱਟੋ ਲੋਕਾਂ ਨੂੰ, ਲੁੱਟੋ।
ਤਿੰਨ ਦਿਨ ਸਰ।
ਠੀਕ ਹੈ।
ਬਸ ਇਹ ਜ- ਇਹ ਜਿਹੜੀ ਸਾਨੂੰ ਸੱਠ ਲੱਖ ਦੀ ਸਜ਼ਾ ਮਿਲੀ ਹੈ, ਜਨਤਾ ਨੂੰ ਨਾ ਲੁੱਟਣ ਦਾ ਸਾਨੂੰ ਇਹ ਮਿਲੀ ਹੈ ਜੀ।
ਮੰਨਦੇ ਹੋ ਕਿ ਜੇ ਉਹ ਪੇਜ ਦੇ ਵਿੱਚ ਕੋਈ ਵਾਇਓਲੇਸ਼ਨ ਸੀਗੀ, ਤੁਹਾਡੇ ਨਾਲ ਗੱਲ ਕਰਨੀ ਚਾਹੀਦੀ?
ਚਾਹੀਦੀ ਸੀ ਜੀ, ਚਾਹੀਦੀ ਸੀ ਬਿਲਕੁਲ ਜੀ।
ਸਰ, ਹੁਣ ਤੁਹਾਡੇ ਵੱਲੋਂ ਕਿਹੜੇ ਸਟੈਪ ਚੁੱਕੇ ਜਾਣਗੇ ਹੁਣ ਅੱਗੇ ਫਰਦਰ ਕੀ ਕਰੋਗੇ?
ਅਸੀਂ ਕਾਨੂੰਨੀ ਲੜਾਈ ਲੜਾਂਗੇ ਜੀ, ਜੋ ਸਾਨੂੰ ਸਰਕਾਰੀ ਰੇਟ ਤੇ ਆਪਾਂ ਸੇਲ ਕਰ ਸਕਦੇ ਹਾਂ ਜੀ, ਉਹਦੇ ਬਾਰੇ ਆਪਾਂ ਕੋਰਟ 'ਤੇ ਜਾਵਾਂਗੇ। ਮਾਨਯੋਗ ਕੋਰਟ ਤੇ ਸਾਨੂੰ ਯਕੀਨ ਹੈ, ਸੀਨੀਅਰ ਅਫਸਰ ਹੈ ਸਾਰੇ ਜੀ।
ਸਰ ਤੁਸੀਂ ਵੀ ਗੱਲ ਸੁਣੋ, ਤੁਸੀਂ
ਭਾਜੀ, ਲੋਕ ਹੁਣ ਸ਼ਰਾਬ ਕਿੱਦਾਂ ਪੀਣਗੇ ਜੇ ਠੇਕੇ ਬੰਦ ਹੈ?
ਮੈਂ ਤਾਂ ਭਾਜੀ ਇਹ ਇਹ ਵੇਖੋ ਜੀ, ਤੁਸੀਂ ਸਾਡੇ ਸਾਰੇ ਸੋਸ਼ਲ ਮੀਡੀਆ ਵਾਲੇ ਪੱਤਰਕਾਰ ਭਾਈਚਾਰ ਇਕੱਠੇ ਹੋਏ ਜੀ, ਤੁਹਾਨੂੰ ਵੀ ਦੱਸੋ ਵੀ ਇੱਥੇ ਵਿੱਚੋਂ ਜੇ ਸਰਕਾਰੀ ਰੇਟ ਤੇ ਪਬਲਿਕ ਨੂੰ ਦਾਰੂ ਵੇਚੀ ਤੇ ਇਹਦੇ ਵਿੱਚ ਕੋਈ ਨੁਕਸਾਨ ਹੋਇਆ ਜੀ?
ਕੀ ਲੱਗਦਾ ਸਰਕਾਰ ਨੂੰ
ਜਦੋਂ ਸਾਨੂੰ ਨਹੀਂ ਕੋਈ ਨੁਕਸਾਨ ਹੋ ਰਿਹਾ ਤੇ ਫਿਰ ਇਹਦੇ ਵਿੱਚ ਸਰਕਾਰ ਨੂੰ ਤਾਂ ਕਾਹਦਾ, ਵਿਭਾਗ ਨੂੰ, ਐਕਸਾਈਜ਼ ਵਿਭਾਗ ਨੂੰ ਕੀ ਉਹਦੇ ਵਿੱਚ ਦੱਸੋ ਜੀ ਗੱਲ।
ਲੋਕ ਤੇ ਵੈਸੇ ਬੜੇ ਖੁਸ਼ ਹੈ ਜੀ, ਦਾਰੂ ਸਸਤੀ ਮਿਲਦੀ ਹੈ ਜੀ।
ਤੇ ਭਾਜੀ ਸ- ਸਸਤੀ ਦੀ ਸਾਨੂੰ ਸਜ਼ਾ ਮਿਲ ਗਈ ਜੀ, ਸੱਠ ਲੱਖ ਰੁਪਈਆ ਸਾਡਾ ਨੁਕਸਾਨ ਕਰਤਾ ਜੀ ਸਰਕਾਰ ਨੇ।
ਪਰ ਕੀ ਲੱਗਦਾ ਸਰਕਾਰ ਨੂੰ ਘਾਟਾ ਪਊ ਚੀਜ਼ ਦਾ?
ਵੈਸੇ ਤਾਂ ਸਰਕਾਰ ਗਾੜੀ ਅਸੀਂ ਤਾਂ ਸੀਐਮ ਸਾਹਿਬ ਨੂੰ ਮੰਗ ਕਰਦੇ ਆ ਵੀ ਤੁਸੀਂ ਹਰ ਥਾਂ ਕਹਿੰਦੇ ਜੇ ਵੀ ਕਰਪਸ਼ਨ ਖਤਮ ਕਰਨੀ ਆ, ਸਾਡੇ ਤਾਂ ਜ਼ੋਰ ਪਾਇਆ ਜਾਂਦਾ ਵੀ ਕਰਪਸ਼ਨ ਕਰੋ ਤੇ ਤੁਸੀਂ ਲੁੱਟੋ ਲੋਕਾਂ ਨੂੰ ਜੀ, ਲੋਕਾਂ ਨੂੰ ਸਹੂਲਤਾਂ ਨਾ ਦਿਓ, ਲੁੱਟੋ ਲੋਕਾਂ ਨੂੰ।
ਸਰਕਾਰ ਨੂੰ ਕਿੱਦਾਂ ਘਾਟਾ ਪੈਣਾ ਜੀ? ਐਕਸਾਈਜ਼ ਡਿਪਾਰਟਮੈਂਟ ਕਹਿ ਰਿਹਾ ਜੀ।
ਸਾਨੂੰ ਐਕਸਾਈਜ਼ ਡਿਪਾਰਟਮੈਂਟ ਦੇ ਡੀਸੀ ਗਰਗ ਸਾਹਿਬ ਨੇ, ਸਾਡੇ ਐਕਸਾਈਜ਼ ਵਿਭਾਗ ਦੇ ਹੋਰ ਜਿਹੜੇ ਕਰਮਚਾਰੀ, ਇਹੀ ਸਾਨੂੰ ਪ੍ਰੈਸ਼ਰ ਪਾ ਰਹੇ ਨੇ ਵੀ ਤੁਸੀਂ ਰੇਟ ਵਧਾਓ ਜੀ।
ਇਹ ਸਾਰੇ ਜੀ ਉਹਨਾਂ ਦੇ ਡੀਸੀ ਗਰਗ ਸਾਹਿਬ ਹੀ ਦੱਸ ਸਕਦੇ ਆ, ਉਹਨਾਂ ਦੀਆਂ ਟੀਮਾਂ ਸਾਰੀਆਂ ਜੀ। ਤਿੰਨ ਦਿਨ ਤੋਂ ਸਾਡੇ ਖਿਲਾਫ ਟੀਮਾਂ ਚੜੀਆਂ ਜੀ।
ਸਰ, ਨਾਮ ਮੇਰਾ ਤੇਜੀ ਹੈ ਜੀ, ਤੇਜਿੰਦਰਪਾਲ ਸਿੰਘ ਤੇਜੀ। ਮੈਂ ਵੀ ਆਰਕੇ ਐਂਟਰਪ੍ਰਾਈਜ਼ ਕੰਮ ਕਰਦਾ ਵਾਂ ਜੀ। ਤੁਸੀਂ ਹਾਂਜੀ ਮਸਲਾ ਦੇਖ ਲਿਆ, ਮ- ਵੀਰ ਨੇ ਗੋਪੀ ਸਰ ਦੱਸੀ ਤਾਂ ਮਸਲਾ ਕੀ ਹੈ ਜੀ ਕਿ ਕਿਵੇਂ ਅ, ਮਹਿਕਮਾ ਪ੍ਰੈਸ਼ਰਾਈਜ਼ ਕਰ ਰਿਹਾ ਵੀ ਰੇਟ ਵਧਾਉਣ ਲਈ। ਹੁਣ ਤੁਸੀਂ ਪੇਜ ਦੀ ਗੱਲ ਕੀਤੀ ਆ, ਐਕਸਾਈਜ਼ ਡਿਪਾਰਟਮੈਂਟ ਤੋਂ ਪੇਜ ਦੀ ਗੱਲ ਕੀਤੀ ਹੈ ਨਾ ਵੀ ਪੇਜ ਕਰਕੇ ਬੰਦ ਕੀਤਾ ਵਾ। ਤੁਸੀਂ ਵੀ ਸ਼ਾਇਦ ਕੁਛ ਪੁੱਟ ਅਪ ਕੀਤਾ ਸੀਗਾ, ਤੁਸੀਂ ਆਪਣੀ ਰਿਕਾਰਡਿੰਗ ਚੈੱਕ ਕਰ, ਉਹਨਾਂ ਕੋਲ ਜਵਾਬ ਹੈ ਨਹੀਂ ਸੀਗਾ ਵੀ ਪੇਜ ਵੈਰੀਫਾਈ ਹੋਇਆ ਕਿ ਨਹੀਂ ਹੋਇਆ। ਜਦ ਮਹਿਕਮੇ ਨੂੰ ਪਤਾ ਕਿ ਪੇਜ ਵੈਰੀਫਾਈ ਹੋਇਆ ਕਿ ਨਹੀਂ ਹੋਇਆ, ਜੇ ਠੇਕੇ ਬੰਦ ਕਰਤੇ ਨੇ ਉਸ ਬਿਹਾਫ ਤੇ, ਕੀ ਜਾਇਜ਼ ਆ?
ਇਕੱਠਾ ਹੀ ਚੱਲਣਾ ਹੈਗਾ। ਚਲੋ, ਬੇਸਿਕ ਜੋ ਵਾਇਲੈਂਸ ਵਾਇਲੇਸ਼ਨ ਐਕਸਾਈਜ਼ ਰੂਲ, ਉਹਦੇ ਕਰਕੇ ਦੋ ਦਿਨ ਵਾਸਤੇ ਬੰਦ ਕੀਤੇ ਗਏ ਠੇਕੇ ਬੇਸਿਕ ਬੰਦ ਕੀਤੇ ਗਏ।
ਕੋਈ ਰੇਟ ਰੂਟ ਲੈ ਕੇ ਗੱਲਬਾਤ ਹੋਈ ਕੋਈ?
ਨਹੀਂ, ਰੇਟਾਂ ਦਾ ਕੋਈ ਇਸ਼ੂ ਨਹੀਂ, ਵਾਇਲੇਸ਼ਨ ਵਾਇਲੇਸ਼ਨ ਹੈ, ਐਕਸਾਈਜ਼ ਰੂਲ ਦੀ ਵਾਇਲੇਸ਼ਨ ਕੀਤੀ ਦੀ ਇਹਨਾਂ ਨੇ, ਐਡਵਰਟਾਈਜ਼ਮੈਂਟ ਦੇ ਇਸ਼ੂ ਤੇ ਕੀਤਾ ਦਾ।
ਸਰ, ਕਾਰਨ ਕੀ ਹੈ, ਕਿਉਂ ਕੋਈ ਰੇਟ ਦਾ ਰੋਲਾ ਪੈਂਦਾ ਪਿਆ ਸੀ ਕਿ ਸਸਤੀ ਸ਼ਰਾਬ, ਉਹਦੇ ਵਿੱਚ ਹੈਗਾ ਕੋਈ ਇਸ਼ੂ?
ਨਹੀਂ, ਰੇਟ ਦਾ ਕੋਈ ਰੌਲਾ ਨਹੀਂ ਸਾਡਾ। ਨਹੀਂ, ਐਸਾ ਕੋਈ ਰੌਲਾ ਨਹੀਂ, ਰੇਟ ਦਾ ਕੋਈ ਰੌਲਾ ਨਹੀਂ।
ਕੋਈ ਸਰ ਸੈਂਪਲ ਵਗੈਰਾ ਦਾ ਵੀ ਕੋਈ ਰੌਲਾ ਹੈ ਕਿ ਕੋਈ ਸੈਂਪਲ ਨਹੀਂ?
ਨਹੀਂ, ਸੈਂਪਲਿੰਗ ਕੋਈ ਨਹੀਂ ਇਸ਼ੂ ਨਹੀਂ।
ਤੇ ਕਿਸ ਕਰਕੇ ਬੰਦ ਕੀਤਾ ਹੈ ਜੀ?
ਐਕਸਾਈਜ਼ ਰੂਲਸ ਦੀ ਵਾਇਲੇਸ਼ਨ ਹੈਗੀ ਹੈ।
ਕਿਸ ਚੀਜ਼ ਦੀ ਵਾਇਲੇਸ਼ਨ ਹੈ ਸਰ?
ਸਰ, ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਸਰ ਉਹਨਾਂ ਦਾ ਕਹਿਣਾ ਹੈ ਕਿ ਰੇਟਸ ਰੇਟ ਦੇ ਲਈ ਇਹ ਜਿਹੜਾ ਸੀਲ ਕੀਤਾ ਗਿਆ ਸੀ ਕਿ ਰੇਟ ਜਿਹੜੇ ਸਸਤੇ ਕੀਤੇ ਜਾ ਰਹੇ।
ਐਡਵਰਟਾਈਜ਼ਮੈਂਟ ਕਰਦੇ ਨੇ, ਐਡਵਰਟਾਈਜ਼ਮੈਂਟ ਨਹੀਂ ਕਰ ਸਕਦੇ ਐਜ਼ ਪਰ ਪਾਲਿਸੀ। ਇਹ ਉਹਨਾਂ ਨੂੰ ਪਤਾ ਹੋ ਸਕਦਾ, ਮੈਨੂੰ ਤਾਂ ਪਤਾ ਨਹੀਂ ਹੈਗਾ, ਮੈਨੂੰ ਤਾਂ ਪਤਾ ਨਹੀਂ ਹੈਗਾ।
ਅੱਛਾ ਸਰ, ਇਸ ਤੋਂ ਇਲਾਵਾ ਹੋਰ ਵੀ ਕੋਈ ਠੇਕੇ ਨਜ਼ਰ ਹੈਗੀ ਤੁਹਾਡੀ?
ਸਰ, ਕਿੰਨੇ ਸਰ, ਹੋਰ ਕਿਹੜੀ ਕਿਹੜੀ ਵਾਇਲੇਸ਼ਨਸ ਕੀਤੀ ਹੈ?
ਇਹ ਇਸ ਤੋਂ ਇਲਾਵਾ ਹੋਰ ਵੀ ਕੁਝ ਕਿਹੜੇ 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 ਠੇਕੇ ਹੋਰ ਕੀਤੇ?
ਹਯਾਤ ਗਰੁੱਪ ਹੈ, ਹਯਾਤ ਗਰੁੱਪ ਹੈ ਨਾ, ਉਹ ਹੋ ਰਿਹਾ ਉੱਧਰ।
ਹਾਂ, ਹੋ ਰਿਹਾ ਮੇਨ ਆਰਕੇ ਗਰੁੱਪ ਹੀ ਕੀਤਾ ਜਾ ਰਿਹਾ ਕਿ ਹੋਰ ਵੀ ਕੋਈ ਗਰੁੱਪ
ਸਰ, ਹੋਰ ਕਿਹੜੀ ਕਿਹੜੀ ਵਾਇਲੇਸ਼ਨ?
ਸਰ, ਜਿਹੜਾ ਵਾਇਲੇਟ ਕਰੇਗਾ ਉਹਨੂੰ ਇਹ ਕਰਾਂਗੇ ਨਾ,
ਕੀਤੇ ਜਾ ਰਹੇ
ਸਰ, ਹੋਰ ਕਿਹੜੀ ਕਿਹੜੀ ਵਾਇਲੇਸ਼ਨ ਕੀਤੀ ਹੈ ਜੀ?
ਸਾਰੇ ਥੋੜੀ ਕਰ ਦਾਂਗੇ।
ਟੋਟਲ ਕਿੰਨੇ
ਇਹੀ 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 ਅਜੇ ਐਡਵਰਟਾਈਜ਼ਮੈਂਟ, ਬਾਕੀ ਗਏ ਤੇ ਚਲਾਉਣ ਤੋਂ ਬਾਅਦ ਚ ਪਤਾ ਲੱਗਾ ਕੀ ਕੀ ਹੈ।
ਸਰ, ਹੋਰ ਕਿਹੜੀ ਕਿਹੜੀ ਵਾਇਲੇਸ਼ਨ ਹੈ? ਸਿਰਫ ਐਡਵਰਟਾਈਜ਼ਮੈਂਟ ਦੀ ਹੈ? ਠੀਕ ਹੈ ਜੀ, ਠੀਕ ਹੈ।
ਕਿੰਨੇ ਠੇਕੇ ਸਰ ਕੀਤੇ ਸੀਲ ਜੀ?
ਟੋਟਲ ਕਿੰਨੇ ਠੇਕੇ ਹੈ ਤੇ ਕਿਹੜੀ ਫਰਮ ਹੈ ਸਰ?
ਤੋ ਕਿੰਨੇ ਆਪਣੇ ਠੇਕੇ ਇੱਥੇ? ਤੇਰਾਂ ਨੇ।
ਤੇਰਾਂ। ਫਰਮ ਕਿਹੜੀ ਹੈ ਜੀ?
ਇਹ ਪਹਿਲਾ ਹੋਇਆ ਆਰ ਕੇ ਐਂਟਰਪ੍ਰਾਈਜ਼ ਦਾ ਨੇ।
ਇਹ ਕਿਹੜੀ ਫਰਮ ਦੇ ਗਏ?
R K enterprises.
ਠੀਕ। ਉਹ ਕਹਿੰਦੇ ਧੱਕਾ ਕੀਤਾ ਜਾ ਰਿਹਾ ਜੀ ਸਾਡੇ ਨਾਲ।
ਸਾਰੇ ਇਦਾਂ ਹੀ ਕਹਿੰਦੇ ਆ, ਧੱਕਾ ਕੀਤਾ ਜਾ ਰਿਹਾ।
ਸਰ ਸਰ ਜੋ ਪੇਜ ਹੈ ਉਸ ਨੂੰ ਵੈਰੀਫਾਈ ਕੀਤਾ ਗਿਆ ਸੀ?
ਸਰ, ਸਰ, ਕਿਹੜੀ ਧਾਰਾ ਦੇ ਤਹਿਤ ਕੀਤਾ
ਹੌਲੀ ਹੌਲੀ।
ਜੋ ਪੇਜ ਹੈ ਜਿਹਦੇ ਥਰੂ ਐਡਵਰਟਾਈਜ਼ਮੈਂਟ ਹੋ ਰਹੀ ਹੈ, ਉਸ ਨੂੰ ਵੈਰੀਫਾਈ
ਗਿਆ ਜੀ ਬੰਦ?
ਵੈਰੀਫਾਈ ਕਰਨ ਤੋਂ ਬਾਅਦ ਹੀ ਕੀਤਾ ਗਿਆ ਹੋਏਗਾ ਨਾ, ਜੋ ਵੀ ਕੀਤਾ ਹੋਏਗਾ।
ਅੱਛਾ, ਉਹ ਇਹਨਾਂ ਵੱਲੋਂ ਚਲਾਇਆ ਜਾ ਰਿਹਾ ਸੀਗਾ ਆਰ
ਉਸ ਤੋਂ ਪਹਿਲੇ ਤਾਂ ਨਹੀਂ ਹੋਣਾ।
ਉਹ ਕਿਹਦੇ ਆਰ ਕੇ ਵੱਲੋਂ ਚਲਾਇਆ ਜਾ ਰਿਹਾ ਪੇਜ?
ਕੇ? ਨਹੀਂ, ਆਰ ਕੇ ਇੰਟਰਪ੍ਰਾਈਜ਼ਸ ਵੱਲੋਂ ਚਲਾਇਆ ਜਾ ਰਿਹਾ ਸਰ।
ਸਰ, ਇਹ ਕਿਹੜੀ ਧਾਰਾਵਾਂ ਦੇ ਤਹਿਤ ਜਿਹੜਾ ਸੀਲ ਕੀਤਾ ਜਾ ਰਿਹਾ ਜੀ?
ਕਿਹੜੀ ਧਾਰਾ ਹੁੰਦੀ ਹੈ? ਛੱਤੀ ਦੇ ਵਿੱਚ।
ਜੀ, ਸਾਨੂੰ ਤਾਂ ਐਕਸਾਈਜ਼ ਡਿਪਾਰਟਮੈਂਟ ਵੱਲੋਂ ਪੁ- ਪੁਲਿਸ ਉਹਨਾਂ ਨੇ ਹੈਲਪ ਲਈ ਸਾਨੂੰ ਬੁਲਾਇਆ ਸੀਗਾ ਤਾਂ ਕਿ ਕੋਈ law and order situation worsen ਨਾ ਹੋਏ। ਉਹਦੇ ਲਈ police team came here so that ਕੋਈ ਐਸਾ ਅਨਫੋਰਸੀਨ ਇਵੈਂਟ ਨਾ ਕ੍ਰੀਏਟ ਹੋਵੇ ਜਾਂ ਰਕਸ ਨਾ ਕ੍ਰੀਏਟ ਹੋਵੇ। ਉਸ ਦੀ ਸਿਕਿਉਰਿਟੀ ਲਈ ਵੀ ਕੇਮ here.
ਇਸ ਦਾ ਮਾਹੌਲ ਪੀਸਫੁਲ ਹੀ ਹੈ?
ਹਾਲੇ ਪੀਸਫੁਲ ਹੈ ਜੀ, ਨੋ ਇਸ਼ੂਸ ਜੀ।
ਸਰ, ਕਾਰਨ ਕੀ ਹੋਏਗਾ, ਕਾਹਦੇ ਵਾਸਤੇ ਇਹ ਕੁਝ ਕੀਤਾ?
ਦੱਸਿਆ ਕਿ ਕਾਰਨ?
ਸਾਨੂੰ ਤਾਂ ਜੀ ਆਰਡਰਸ ਆਏ ਆ, we are just complying. ਸਾਨੂੰ ਵੀ ਹੁਣੀ ਆਰਡਰਸ ਆਏ, ਫਲੈਸ਼ ਹੋਏ ਸੀਗੇ ਕਿ ਐਵੇਂ ਕਰ ਰਹੇ ਆ ਤੇ ਸਾਨੂੰ ਪੁਲਿਸ ਹੈਲਪ ਦੀ ਲੋੜ ਹੈ।
ਤੁਹਾਨੂੰ ਲੱਗਦਾ ਕਿ ਮਾਹੌਲ ਖਰਾਬ ਹੋ ਸਕਦਾ ਸੀ ਜੇ ਤੁਸੀਂ?
ਨਹੀਂ, ਫਿਲਹਾਲ ਹਲੇ it is under control ਜੀ। ਬਾਕੀ ਵੀ are here ਤਾਂ ਕਿ ਐਸਾ ਮਾਹੌਲ ਖਰਾਬ ਨਾ ਹੋਏ, ਅਸੀਂ ਪ੍ਰੀਵੈਂਸ਼ਨ ਲਈ ਇੱਥੇ ਹੈਗੇ ਹਾਂ ਜੀ।
ਰਣਜੀਤ ਐਵਨਿਊ ਟੋਟਲ ਕਿੰਨੇ ਠੇਕੇ ਜਿਹੜੇ ਸੀਲ ਕੀਤੇ ਜਾ ਰਹੇ ਆ?
ਸਰ, ਸੀਲਿੰਗ ਦਾ ਤਾਂ ਸਾਨੂੰ ਨਹੀਂ ਪਤਾ, Excise department must know it better. We are here for just law and order maintenance ਜੀ, security ਜੀ।
Sir, do we have any sir do we have any type of information that what type of uh, violation have been done here?
Uh, that uh, pertains to the laws which are regarding to the uh, customs and excise department. ਜਿਹੜਾ ਵੀ ਉਹਨਾਂ ਨੂੰ ਪਤਾ ਹੈਗੇ, ਉਹਨਾਂ ਨੂੰ ਵਾਇਲੇਸ਼ਨ ਹੈ। ਅ, ਸਾਨੂੰ just they requisitioned us for the police help ਕਿ ਕੋਈ ਐਸਾ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਵਰਸ ਹੋ ਜੀ।
Mm-hmm.